ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ Sher E Punjab News channel ਵੱਲੋਂ ਲੱਖ ਲੱਖ ਮੁਬਾਰਕਾਂ। ਔਰ ਅੱਜ ਦੀ ਖਬਰ ਦੀ ਗੱਲ ਕਰਦੇ ਹਾਂ ਕਿ ਦਾਦਾ ਦਾਦੀ ਗੋਲਡ ਮੈਡਲ ਲੈ ਕੇ bharat ਲੌਟੇ ਹਨ। ਜੀ ਹਾਂ, ਤੁਹਾਨੂੰ ਦੱਸਦੇ ਹਾਂ ਕਿ ਅ, bharat ਦੇ ਇੱਕ ਬਜ਼ੁਰਗ ਜੋੜਾ ਜੋ ਕਿ ਰਸ਼ੀਆ ਦੇ ਵਿੱਚ ਵੇਟ ਲਿਫਟਿੰਗ ਦੇ ਵਿੱਚ ਉਹਨਾਂ ਨੇ ਰਿਪਰੈਜ਼ੈਂਟ ਜਿਹੜਾ ਆ ਉਹ ਹਿੰਦੁਸਤਾਨ ਨੂੰ ਕੀਤਾ ਸੀ ਵੇਟ ਲਿਫਟਿੰਗ ਦੇ ਵਿੱਚ, ਉਹਨਾਂ ਵੱਲੋਂ ਜਿਹੜਾ ਆ ਉਹ ਗੋਲਡ ਮੈਡਲ ਜਿੱਤਿਆ ਗਿਆ। ਔਰ ਜਦੋਂ ਗੋਲਡ ਮੈਡਲ ਜਿੱਤ ਕੇ ਆਪਣੇ ਹਿੰਦੁਸਤਾਨ ਵਾਪਸ ਆਉਂਦੇ ਨੇ ਤਾਂ ਹਿੰਦੁਸਤਾਨ ਤੇ ਆ ਕੇ ਉਹਨਾਂ ਦੇ ਅ, ਪੋਤੇ ਪੋਤੀਆਂ ਵੱਲੋਂ ਜਿਹੜਾ ਆ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ, ਉਹਨਾਂ ਦੇ ਬੱਚਿਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਕਿ ਇੰਨੀ ਉਮਰ ਦੇ ਅ, ਬਾਵਜੂਦ ਵੀ ਉਹਨਾਂ ਵੱਲੋਂ ਜਿਹੜਾ ਆ ਇਹ ਅ, ਤੰਦਰੁਸਤੀ ਦਿਖਾਉਂਦੇ ਹੋਏ ਇੱਕ ਗੋਲਡ ਮੈਡਲ ਜਿੱਤਿਆ ਗਿਆ ਆ। ਤਾਂ ਕੀ ਕਹਿ ਰਹੇ ਨੇ ਇਸ ਅ, ਸਭ ਉਪਰਾਲੇ ਤੇ ਗੋਲਡ ਮੈਡਲ ਜਿੱਤਣ ਤੋਂ ਬਾਅਦ ਇਹ ਬਜ਼ੁਰਗ ਜੋੜਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਬੜੀ ਖੁਸ਼ੀ ਹੈਗੀ ਆ, ਜਿਹੜੇ ਮੇਰੇ ਅੱਗੇ ਪੋਤੇ ਪੋਤੀਆਂ ਬੈਠੇ ਨੇ, ਉਹਨਾਂ ਨੂੰ ਬੜਾ ਅੱਗੇ ਐਕਸਪੀ- ਮਤਲਬ ਮੇਰੇ ਜਾਣਗੇ, ਉਹ ਖੁਸ਼ ਹੋਣਗੇ, ਬੱਚੇ ਅੱਗੇ ਵੀ ਕਰਨ, ਇਹਨਾਂ ਨੂੰ ਬੜਾ ਐਕਸਪੀਰੀਅੰਸ ਹੈ ਬੱਚੇ ਤੇ ਸਾਡੇ ਬੱਚੇ ਦਾਦੀ ਦਾਦੂ ਕਰਕੇ ਆਏ, ਆਪਣੇ ਬੱਚੇ ਆਪਣੇ ਫਰੈਂਡਸ ਨੂੰ ਦੱਸੇ ਕਰਦੇ ਨੇ। ਬੜੀ ਖੁਸ਼ੀ, ਸੋਚੇ ਦਾ ਨਹੀਂ ਆਹ ਕਿ ਅਸੀਂ ਇੰਨੇ ਤੱਕ ਪਹੁੰਚਾਂਗੇ।
ਇੱਕ ਮਹਿਲਾ ਹੋਣ ਦੇ ਨਾਤੇ ਤੁਸੀਂ ਇੰਨੀ ਉਮਰ ਦੇ ਵਿੱਚ ਜਿਮ ਕਰ ਰਹੇ ਹੋ, ਕਿਆ ਇਸ ਉਮਰ 'ਚ ਜਿਮ ਕਰਨਾ ਪੋਸੀਬਲ ਹੈ?
ਮੈਂ ਹਾਂਜੀ ਹਾਂਜੀ। ਹਾਂਜੀ। ਹਾਂਜੀ, ਸਾਨੂੰ ਦਸ ਤੇ ਸਵੇਰੇ ਛੇ ਵਜੇ ਆ ਜਾਂਦੇ ਆ, ਚਾਹੇ ਧੁੰਦ ਹੋਏ ਚਾਹੇ ਬਾਰਿਸ਼ ਹੋਏ, ਸਾਨੂੰ ਕੋਈ ਉਹ ਨਹੀਂ। ਕੀ ਕਹਿੰਦੇ ਡਾਕਟਰ ਕਹਿੰਦੇ ਕਿ ਬੈਠ ਜਾਓ, ਆਪਣਾ ਕਵਰ ਹੋ ਕੇ ਆਪਣੀ ਪੂਰੀ ਐਕਸਰਸਾਈਜ਼। ਮੈਂ ਤੇ ਸਾਰੀ ਆਪਣੀ ਫਰੈਂਡਸ ਨੂੰ ਸਭ ਨੂੰ ਕਵਾਂਗੀ ਕਿ ਐਕਸਰਸਾਈਜ਼ ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਜ਼ਰੂਰ ਕਰਨੀ ਚਾਹੀਦੀ।
ਖਾਸ ਕਰਕੇ ਔਰਤਾਂ ਵਾਸਤੇ ਕੀ ਮੈਸੇਜ ਹੈ ਤੁਹਾਡਾ?
ਔਰਤਾਂ ਵਾਸਤੇ ਇਹੀ ਮੈਸੇਜ ਹੈਗਾ ਕਿ ਤੁਸੀਂ ਵੀ ਆਪਣਾ ਚਲੋ ਜਿਮ ਨਾ ਕਰੋ, ਕੁਛ ਵੀ ਕਰੋ, ਯੋਗਾ ਕਰੋ, ਐਕਸਰਸਾਈਜ਼ ਕਰੋ, ਕੁਛ ਨਾ ਕੁਛ ਤਾਂ ਕਰੋ, ਇਹ ਕਿ ਨਹੀਂ ਬੈਠੇ ਨਾ ਰਹੋ, ਆਪਣੇ ਸਰੀਰ ਵਾਸਤੇ ਕੁਛ ਨਾ ਕੁਛ ਤਾਂ ਕਰਨਾ ਚਾਹੀਦਾ।
ਚਲੋ, ਔਰ ਤੁਸੀਂ ਕਿਹੜੇ ਮੈਡਲ ਤੁਸੀਂ ਜਿੱਤ ਕੇ ਆਏ?
ਅਸੀਂ ਗਏ ਹਾਂ ਜੀ ਰ- ਰਸ਼ੀਆ ਦੀ ਰਾਜਧਾਨੀ ਮਾਸਕੋ 'ਚ। ਉੱਥੇ ਵਰਲਡ ਲੈਵਲ ਦਾ ਵੇਟ ਲਿਫਟਿੰਗ ਦਾ ਕੰਪੀਟੀਸ਼ਨ ਸੀਗਾ, ਜਿਹਦੇ ਵਿੱਚ ਵੇਟ ਲਿਫਟਿੰਗ ਦੀਆਂ ਅਲੱਗ-ਅਲੱਗ ਕਲਾਸਾਂ ਸੀਗੀਆਂ। ਉਹਦੇ ਵਿੱਚ ਅਸੀਂ ਕੀਤੀਆਂ ਬੈਂਚ ਪ੍ਰੈਸ ਤੇ ਬਾਈਸੈਪ ਕਰਲ ਹੁੰਦਾ ਇੱਕ, ਉਹ ਅਸੀਂ ਮੈਡਲ ਉਹਦੇ 'ਚ ਅਸੀਂ ਗੋਲਡ ਮੈਡਲ ਜਿੱਤ ਕੇ ਲਿਆਏ ਹਾਂ ਤੇ ਸਾਨੂੰ ਰਸ਼ੀਅਨ ਫੈਡਰੇਸ਼ਨ ਵੱਲੋਂ ਇੱਕ ਸਰਟੀਫਿਕੇਟ, ਇੱਕ ਮੈਡਲ ਦਿੱਤਾ ਸਾਨੂੰ।
ਕਿੰਨੀ ਕੁ ਏਜ ਦੀ ਕੈਟਾਗਰੀ ਸੀਗੀ?
ਮੇਰੀ ਸੀਗੀ ਛਿਆਹਠ ਤੋਂ ਲੈ ਕੇ ਸੱਤਰ ਤੱਕ।
ਤੇ ਉਹਦੇ 'ਚ ਕਪਲ ਨੇ ਪਾਰਟਿਸਿਪੇਟ ਕੀਤਾ, ਮੈਡਮ ਨੇ ਵੀ?
ਨੋ ਨੋ ਨੋ, ਵੇਟ ਦੇ ਹਿਸਾਬ ਨਾਲ, ਏਜ ਪਲੱਸ ਵੇਟ।
ਬੇਟੇ ਸਾਹਿਬ।
ਪਹਿਲੇ ਵੇਟ ਤੋਲਦੇ ਨੇ, ਫਿਰ ਪਾਸਪੋਰਟ ਤੋਂ ਆਪਣੀ ਡੇਟ ਆਫ ਬਰਥ ਦੇ ਕੇ ਉਸ ਵੇਟ ਦੇ ਬੰਦੇ ਪੰਜ ਪੰਜ ਸਾਲ ਦੀ ਵਿੱਚ ਰੇਸ਼ੋ ਹੁੰਦੀ ਹੈ। ਜਿੱਦਾਂ ਮੇਰਾ ਸੀਗਾ ਵੇਟ ਛਿਆਹਠ ਕਿਲੋ, ਛਿਆਹਠ ਤੋਂ ਲੈ ਕੇ ਸੱਤਰ ਤੱਕ ਉਹਨਾਂ ਨੇ ਮੇਰੇ ਨਾਲ ਪਾਰਟਿਸਪੇਟ ਦਿੱਤਾ। ਤੇ ਨਾਲੇ ਜਿਹੜੇ ਏਜ ਸੀਗੇ ਨਾ ਛਿਆਹਠ ਤੋਂ ਲੈ ਕੇ ਪਚੱਤਰ ਤੱਕ, ਉਹਨਾਂ ਨੇ ਹਿੱਸਾ ਲਿਆ। ਜਿਹੜੇ ਕੋ ਮੈਨੂੰ ਦਿੱਤਾ ਉੱਥੋਂ ਦੀ ਫੈਡਰੇਸ਼ਨ ਡਿਪਲੋਮਾ, ਉਹ ਤੇ ਸਾਫ਼ ਲਿਖਿਆ ਵੀ ਇਸ ਵੇਟ ਦੇ ਇੰਨੇ ਬੰਦੇ, ਇਸ ਏਜ ਦੇ ਇੰਨੇ ਬੰਦੇ, ਡਿਪਲੋਮਾ।
ਕਿੰਨੇ ਕੁ ਪਾਰਟਿਸਿਪੇਟ ਕੀਤਾ, ਕਿੰਨੇ ਕੁ ਲੋਕਾਂ ਨੇ?
ਟੋਟਲ ਸੀਗਾ ਸਾਰੇ ਵੇਟਾਂ ਦੇ ਹਜ਼ਾਰ ਬੰਦਾ ਸੀਗਾ, ਸਟੇਡੀਅਮ ਸੀਗਾ ਤੇ ਕੋਈ ਦਸ ਹਜ਼ਾਰ ਬੰਦਾ ਸੀਗਾ ਦੇਖਣ ਵਾਲਾ।
ਹਿੰਦੁਸਤਾਨ ਤੋਂ ਤੁਸੀਂ ਭਾਗ ਲਿਆ?
ਹਿੰਦੁਸਤਾਨ ਤੋਂ ਹੀ ਗਏ ਸੋਲਾਂ ਸਤਾਰਾਂ ਬੰਦੇ ਵੱਖਰੇ ਵੀ, ਜ਼ਿਆਦਾ ਹਰਿਆਣੇ ਸੀਗੇ ਮੁੰਡੇ, ਇੱਕ ਦੋ ਜੰਮੂ ਕਸ਼ਮੀਰ ਦੇ ਸੀਗੇ, ਇੱਕ ਰਿਸ਼ੀਕੇਸ਼ ਦਾ ਸੀਗਾ, ਇੱਕ ਦਿੱਲੀ ਦਾ ਸੀਗਾ, ਹੋਰ ਵੀ ਹੋਏਗਾ ਕਿਤੇ ਪਤਾ ਨਹੀਂ ਨਾ। ਸੋਲਾਂ ਸਤਾਰਾਂ ਬੰਦੇ ਸੀਗੇ ਟੋਟਲ ਦੇ।
ਤੁਹਾਨੂੰ ਕਿੱਦਾਂ ਮਹਿਸੂਸ ਹੋ ਰਿਹਾ ਹੈ ਮੈਡਲ ਜਿੱਤ ਕੇ?
ਬਹੁਤ ਖੁਸ਼ ਹੋਏ ਤੇ ਅਸੀਂ ਤੇ ਸਿਰਫ ਕਰਨ ਗਏ ਸੀ ਪਾਰਟਿਸਿਪੇਟ, ਤੇ ਅਸੀਂ ਸ਼ੁਰੂ ਤੋਂ ਇੱਕ ਵਾਰੀ ਹੁਣ ਪਾਰਟਿਸਿਪੇਟ ਕਰਕੇ ਇਹ ਦੇਖਾਂਗੇ, ਅੱਗੇ ਅਗਲੇ ਸਾਲ ਅਸੀਂ ਪ੍ਰੈਕਟਿਸ ਕਰਾਂਗੇ। ਅਸੀਂ ਜਦੋਂ ਕੱਪੜੇ ਕੁਪੜੇ ਪਾ ਕੇ ਬਾਹਰ ਆਣਗੇ ਤੇ ਨਾਲ ਹੀ ਬੋਲ ਪਏ ਵੀ ਗੁਲਸ਼ਨ ਕੁਮਾਰ ਫਰਮ ਇੰਡੀਆ, ਉਹਨਾਂ ਫਿਰ ਮੈਡਲ ਦਿੱਤਾ ਸਾਨੂੰ।
ਅੱਛਾ, ਚੀਜ਼ ਹੈ ਕਿ ਇੰਨੀ ਉਮਰ ਦੇ ਵਿੱਚ ਤੁਹਾਡਾ ਕੀ ਅਹ, ਕਹਿ ਸਕਦੇ ਵੀ ਜਜ਼ਬਾ ਸੀਗਾ ਕਿ ਕਿਸ ਚੀਜ਼ ਤੋਂ ਪ੍ਰੇਰਿਤ ਹੋਏ ਕਿ ਜਿਹੜਾ ਇਹ ਭਾਗ ਲੈਣਾ?
ਜਿਹੜੀ ਉਮਰ ਹੈ ਨਾ, ਉਹ ਸਿਰਫ ਨੰਬਰਿੰਗ ਆ। ਤੁਸੀਂ ਸਾਰੀ ਉਮਰ ਭਾਵੇਂ ਸੌ ਸਾਲ ਤੱਕ ਐਕਸਰਸਾਈਜ਼ ਕਰਦੇ ਰਹੋ, ਤੁਹਾਡੇ ਸਰੀਰ ਤੇ ਕੋਈ ਫਰਕ ਨਹੀਂ ਪੈਣਾ। ਮੈਂ ਇਹ ਲੋਕਾਂ ਨੂੰ ਕਹਿਣਾ ਚਾਹੁੰਦਾ ਵੀ ਸਾਡੇ ਵੱਲ ਵੇਖੋ, ਮੀਆਂ ਬੀਬੀ ਇਸ ਉਮਰ ਦੇ ਐਕਸਰਸਾਈਜ਼ ਕਰੇ ਕਰਦੇ ਆ ਤੇ ਅੱਗੇ ਵੀ ਕਰਦੇ ਰਹਾਂਗੇ।
ਖਾਸ ਕਰ ਜਿਹੜੀ ਯੁਵਾ ਪੀੜ੍ਹੀ ਹੈ ਨਸ਼ੇ ਵੱਲ ਬੜੀ ਜਾ ਰਹੀ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਇਹ ਵੀ ਨਸ਼ਾ ਛੱਡ ਕੇ ਐਕਸਰਸਾਈਜ਼ ਕਰਨ, ਕੋਈ ਵੀ ਐਕਸਰਸਾਈਜ਼ ਕਰੋ, ਦੌੜ ਲਗਾਉਣ, ਜਿੰਮ ਜਾਣ, ਕੁਝ ਵੀ ਕਰਨ, ਸਰੀਰ ਦੀ ਹਲਚਲ ਜ਼ਰੂਰੀ ਆ। ਇਸ ਚੀਜ਼ ਦਾ ਫਾਇਦਾ ਤੁਹਾਨੂੰ ਲਾਂਗ ਰਨ ਚ ਮਿਲਣਾ ਹੀ ਮਿਲਣਾ। ਇਹਦੇ ਨਾਲ ਕੀ ਹੈ, ਐਕਸਰਸਾਈਜ਼ ਕਰਨ ਜਿਹੜੀ ਬਿਮਾਰੀਆਂ ਨਾ ਤੁਹਾਡੀਆਂ ਸਰੀਰ 'ਚ ਬੈਠੀ ਰਹਿ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ, ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।